ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਨਵੇਂ ਵਲੋਗ ਦੇ ਵਿੱਚ। ਤੇ ਕੱਲ੍ਹ ਫੇਰ ਸੰਗਰਾਂਦ ਦਾ ਦਿਹਾੜਾ ਤੇ ਅਸੀਂ ਸਾਰੇ ਜਣੇ ਫੇਰ ਇਕੱਠੇ ਹੋਏ ਆਂ। ਤੇ ਹੁਣ ਆਪਾਂ ਥੋੜ੍ਹਾ ਖਾ ਪੀ ਕੇ ਤੇ ਰੈਸਟ ਰੁਸਟ ਕਰਕੇ ਫੇਰ ਅਸੀਂ ਥਾਂ ਧੋਵਾਂਗੇ ਤੇ ਸੇਵਾ ਪੂਰੀ ਕਰਾਂਗੇ। ਫੇਰ ਤੁਹਾਨੂੰ ਦੱਸਦੇ ਆਂ ਕਿ ਇੱਥੇ ਕੀ ਕੀ ਹੋਏਗਾ ਜੀ। ਸਾਡੇ ਨਾਲ ਜੁੜੇ ਰਹੋ ਜੀ। ਅਸੀਂ ਆ ਗਏ ਜੀ ਅੰਦਰ। ਸੋ ਦੇਖੋ, ਸਾਰਿਆਂ ਵੀਰਾਂ ਨੇ ਪੈਸੇ ਪੂਸੇ ਪਾ ਕੇ ਤੇ ਖਾਣ ਪੀਣ ਦਾ ਜੁਗਾੜ ਲਾਇਆ ਸੀਗਾ। ਆ ਕੀ ਆਇਆ ਵਾ?
ਭਾਈ, ਚਾਂਪਾਂ, ਸਪਰਿੰਗ ਰੋਲ।
ਅੱਛਾ।
ਤੇ ਆਪਣੇ ਕੋਲਡ ਡਰਿੰਕ ਆ ਗਈ ਬਸ ਥੋੜ੍ਹੀ ਦੇਰ।
ਬਸ ਬਸ, ਦੋ ਚਾਰ ਬੰਦੇ ਕੋਲਡ ਡਰਿੰਕ ਲੈਣ ਗਏ ਨੇ। ਵੱਧ ਤੋਂ ਵੱਧ ਨੌ ਦਸ ਬੰਦੇ ਹਾਜ਼ਰ ਨੇ। ਲਓ ਵੀ ਮਿੱਤਰੋ, ਕੋਲਡ ਡਰਿੰਕ ਵੀ ਆ ਗਈ ਜੇ, ਮਲਕੀਤ ਹੋਣਾਂ ਨੇ ਦਿੱਤੀ ਖੋਲ੍ਹ ਤੇ ਹੁਣ ਇਹ ਗਲਾਸੀਆਂ 'ਚ ਪਾ ਕੇ ਦੇਣਗੇ ਸਾਰਿਆਂ ਨੂੰ। ਆਹ ਵੀਰ ਹੋਣੀ ਤੇ ਪਹਿਲੇ ਹੀ ਲੱਗੇ ਪਏ ਨੇ ਖਾਣ, ਅਸੀਂ ਵੀ ਖਾ ਖੂ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕੀ ਮਾਹੌਲ ਬਣਦਾ ਹੈ। ਬਾਬੇ ਹੋਣਾਂ ਨੂੰ ਵੀ ਦੇ ਦਿੰਦੇ ਨੇ ਪਾ ਕੇ ਕੋਲਡ ਡਰਿੰਕ ਐਂਡ ਚਾਂਪਾਂ ਤੇ ਹਾਜ਼ਰੀ ਪਹਿਲਾਂ ਹੀ। ਸੋ ਬਹੁਤ ਹੀ ਮਜ਼ਾ ਆਏਗਾ, ਤੁਸੀਂ ਜੁੜੇ ਰਹੋ ਵਲੋਗ ਦੇ ਨਾਲ। ਸੇਵਾ ਵੀ ਕਰਾਂਗੇ, ਥਾਂ ਧੋਣ ਲੱਗੇ ਬਹੁਤ ਕੰਡੀ ਪੈਣੀ ਹੈ। ਸੋ ਸਾਥ ਦਿਓ ਸਾਡਾ। ਲਓ ਵੀ ਮਿੱਤਰੋ, ਸਾਡੇ ਵੀਰ ਹੋਣੀ ਆ ਗਏ ਜਿਹੜੇ ਕੁਰਕੁਰੇ ਕਰਕੇ ਲੈਣ ਗਏ ਸੀ, ਹੁਣ ਆ ਕੇ ਡਏ ਨੇ ਖਾਣ। ਦੱਸ ਢਿੱਲੋਂ, ਕਿੱਦਾਂ ਦਾ ਲੱਗਣ ਡਿਆ?
ਬਹੁਤ ਵਧੀਆ।
ਸਵਾਦ ਹੈ ਕੰਮ। ਤੇ ਵੀ ਢਿੱਲੋਂ, ਕਿੱਥੋਂ ਆਏ ਨੇ ਆ?
ਬਾਬਾ ਜੀ ਵੱਲੋਂ ਆਏ MAJHAIL__VLOGS।
ਅੱਛਾ, ਕੰਮ ਸਵਾਦ ਵੈਸੇ?
ਹਾਂਜੀ, ਬਹੁਤ ਵਧੀਆ।
ਉਹ ਦੱਸ ਯਾਰ, ਸਵਾਦ ਹੈ ਕੰਮ? ਚੱਲ ਠੀਕ ਆ, ਕਹਿੰਦਾ ਮੇਰੇ ਕੋਲ ਪੁੱਛ। ਆਹ ਵੀਰ ਹੋਣਾਂ ਨੇ ਕੁਰਕੁਰੇ ਲਿਆਂਦੇ ਜੇ, ਹੁਣ ਕੁਰਕੁਰੇ ਖਵਾ ਕੇ ਨਾ ਕੋਈ ਸੇਵਾ ਕਰਾਣੀ, ਜੇ ਕਿਸੇ ਨੇ ਨਾ ਕੀਤੀ ਤੇ ਵਰਸਾ ਪੂਰੀ ਰੀਝ ਨਾਲ ਫਿਰਨਾ ਬਾਬੇ ਹੋਣਾਂ ਕੋਲ। ਆ ਵੀ ਜਾਂਦਾ ਜੀ।
ਕਾਕਾ ਨਾ ਤੂੰ ਉਹ। ਆਹੋ, ਚਲੋ ਉੱਠੋ ਤੇ ਸੇਵਾ ਕਰੋ ਓਏ।
ਸਾਰੇ ਵੀਰ ਹੋਣੀ ਲੱਗੇ ਨੇ ਸੇਵਾ ਕਰਨ। ਠਾਲ ਬਾਬਾ ਯਾਰ ਇਹਨਾਂ ਨੂੰ।
ਭਾਜੀ, ਅੱਖਾਂ ਨਾ ਮੀਟੋ, ਖਾ ਲਿਆ ਜੇ।
ਉੱਠੋ ਮੇਰਾ ਵੀਰ, ਥਾਂ ਧੋ ਕੇ ਸੋਈਏ ਯਾਰ। ਟਾਈਮ ਵੇਖ ਲਓ ਉੱਤੇ ਕਿੰਨਾ ਹੋ ਗਿਆ ਜੀ।
ਅਰਸ਼, ਚੱਲ ਤੂੰ।
ਉੱਠੋ, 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 ਉੱਠੋ ਘਰ। ਚਲੋ ਜੀ, ਦਿਖਾਨੇ ਹੁਣ ਤੁਹਾਨੂੰ ਬਾਹਰ ਥਾਂ ਧੋਣ ਲੱਗਾ ਕੀ ਰੰਗ ਕਰਦੇ ਨੇ।
ਓਏ ਚੱਲ ਉੱਠ, ਤੈਨੂੰ ਮੈਂ ਦੱਸਾਂ, ਤੂੰ ਇੱਥੇ ਸੌਣ ਨਹੀਂ ਆਇਆ ਵੀ। ਸੇਵਾ ਕਰੋ।
ਉੱਠ। ਹੈਲੋ, ਖਾਧਾ ਨਹੀਂ ਕੁਝ? ਸੋ ਸਾਰੇ ਵੀਰ ਹੋਣੀ ਡਏ ਨੇ ਹੁਣ ਥਾਂ ਧੋਣ। ਸੋ ਦੇਖੋ ਇੱਧਰ। ਸੋ ਵੇਖੋ ਹੁਣ ਕਿੱਦਾਂ ਕੀ ਕੀ ਮਾਹੌਲ ਬਣਦਾ ਹੈ, ਕੌਣ ਕਿਹਦੀ ਹਾਸਾ ਪਾਉਂਦਾ ਹੈ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਵੇਖੀ ਚੱਲਿਓ ਬਸ। ਵੀਰ ਹੋਣੀ ਡਏ ਨੇ ਸਾਰੇ ਥਾਂ ਧੋਣ। ਸਾਰਾ ਥਾਂ ਵੇਖੋ, ਐਡਾ ਤਗੜਾ ਹਾਲ ਜੇ ਬਾਬੇ ਦੀ ਮਿਹਰ ਨਾਲ। ਸੋ ਇਹਦੇ ਸਾਰੇ ਸੇਵਾ ਵੀਰ ਹੋਣੀ ਕਰਦੇ ਨੇ। ਓਏ ਧਿਆਨ ਨਾਲ, ਧਿਆਨ ਨਾਲ ਵੀਰ।
ਓਏ, ਓਏ,
ਓਏ, ਵੱਡਾ ਰੈਂਬੋ ਮੈਨੂੰ ਫੜਾ ਦੋ, ਮੈਂ ਚਾਦਰਾਂ ਦੇ।
ਇਹਨੂੰ ਵੱਡਾ ਰੈਂਬੋ ਫੜਾਓ।
ਮੀਤੂ, ਮੀਤੂ, ਤੂੰ ਵੀ ਇੱਧਰ ਆ, ਤੂੰ ਕਿੱਥੇ ਲਵਾਂ? ਓ ਹੈਲੋ, ਚੱਲ ਤੂੰ ਇੱਧਰ ਮਾਮਾ, ਇੱਧਰ ਇੱਥਾ ਪਾਣੀ ਆਇਆ ਪਹਿਲੇ ਰੈਂਪ ਲੈ ਕੇ। ਚੱਲ ਵੀ ਮਿੱਤਰਾ, ਛੇਤੀ ਛੇਤੀ ਮੇਰਾ ਭਰਾ ਕਰੀਏ ਕੰਮ ਤੇ ਸੋਈਏ, ਸਵੇਰੇ ਫਿਰ ਉੱਠਣਾ ਵੀ ਏ। ਫਿਰ ਸਵੇਰੇ ਬਦਾਨੇ ਨਾਲ ਸੇਵੀਆਂ ਦਾ ਲੰਗਰ ਵੀ ਲਾਉਣਾ ਆ, ਚਾਹ ਵੀ ਬਣਾਉਣੀ ਹੈ। ਸਵੇਰੇ 4 ਵਜੇ ਸਾਨੂੰ ਛੇਤੀ ਉੱਠਣਾ ਪੈਣਾ ਵਾ। ਥਾਂ ਧੋਣ ਦਾ ਜੱਬ ਤੇ ਪੈ ਹੀ ਛੱਡਿਆ ਵਾ, ਮੁਕਾਉਣਾ ਤੇ ਪੈਣਾ ਹੀ ਆ। ਤੇ ਚਲੋ ਰਸੋਈ ਦਾ ਤੇ ਮੇਰੇ ਹਿਸਾਬ ਨਾਲ ਹੋ ਹੀ ਗਿਆ ਵਾ। ਬਸ ਨਾਲ ਜੁੜੇ ਰਹੋ ਵਲੌਗ ਦੇ, ਤੁਹਾਨੂੰ ਇਦਾਂ ਹੀ ਵਧੀਆ ਵਧੀਆ ਚੀਜ਼ਾਂ ਲੈ ਕੇ ਆਉਂਦੇ ਰਵਾਂਗੇ। ਰਸੋਈ 'ਚ ਹੋ ਗਿਆ। ਹੋਰ। ਅਰਸ਼ ਵੀਰ ਹੋਣਾਂ ਨੇ ਸਭ ਤੋਂ ਤਗੜਾ ਲੈਂਬੋ ਫੜਿਆ ਹੋਇਆ ਹੈ। ਓ ਬੱਲੇ ਬੱਲੇ ਬੱਲੇ, ਆ ਝੋਟਾ। ਓਏ ਗੱਲਾਂ ਨਹੀਂ ਕਰਨੀਆਂ ਢਿੱਲੋਂ। ਸਾਡੇ ਵੀਰ ਹੋਣੀ ਵਿਚਾਰੇ ਕੰਮ ਤੋਂ ਆਏ ਨੇ ਇਸ ਟਾਈਮ, ਸੋ ਬਹੁਤ ਬਹੁਤ ਸਵਾਗਤ ਇਹਨਾਂ ਦਾ, ਇਹ ਸਾਡੇ ਇੱਥੇ ਹਾਜ਼ਰ ਹੋਏ ਨੇ। ਵੇਖੋ ਕੰਮ ਦੇ ਵੀ ਚਲੋ ਉੱਥੇ ਵੀ ਆਪਣੀ ਇਮੇਜ ਸਹੀ ਬਣਾਈ ਹੈ, ਸਾਡੇ ਸਾਹਮਣੇ ਇਮੇਜ ਉਹਨਾਂ ਦੀ ਵਧੀਆ ਹੈ। ਸ਼ਾਨੂ ਸਰ, ਧੰਨਵਾਦ ਤੁਹਾਡਾ ਜੀ, ਦਰਸ਼ਨ ਦਿੱਤੇ ਨੇ ਸਾਡੇ। ਇਹਨਾਂ ਦੀ ਤੇ ਵੇਟ ਸੀ। ਚਲੋ ਲੈਂਬੋ ਫੜਾ ਇਹਨਾਂ ਨੂੰ। ਆਉਂਦੇ ਹੀ ਖਾਣਾ ਪੀਣਾ ਕੁਛ? ਪਹਿਲੇ ਟੈਂਪੋ ਫੇਰ ਲਾ ਮੇਰਾ ਭਰਾ। ਪਾ ਗਿਆ ਸਾਡੇ ਅਰਸ਼ ਵੀਰ। ਸਿਰ ਢੱਕੋ ਤੇ ਢੱਕੋ, ਢੱਕੋ। ਬਾਬਾ ਪਾਣੀ ਪਾ ਗਿਆ ਸਾਡੇ ਤੇ।
ਚੱਲ ਤੂੰ ਇੱਧਰ ਆਣਾ।
ਆ ਗਿਆ, ਆ ਗਿਆ ਮੈਂ।
ਉਹ ਕਰ।
ਮੀਤ, ਤੂੰ ਕਰਨ ਲੱਗਾ ਮੈਂ? ਚੱਲ ਠੀਕ ਹੈ, ਸੌਂ ਸੌਂ, ਤੂੰ ਸੌਣ ਦੀ ਤਿਆਰੀ ਕਰਨ ਡਿਆ ਤੇ ਬਾਹਰ ਮਾਮਾ ਕੰਮ ਕਿਹਨੇ ਕਰਾਉਣਾ ਵਾ? ਓਏ ਹੈਲੋ ਹੌਲੀ। ਆਹੋ। ਇੱਥੇ ਰਹਿਣਾ ਚੰਗਾ, ਅਸੀਂ ਇੱਥੇ ਪੂਰੀ ਖਾਤਰ ਜਾਵੇ। ਕੁਰਕੁਰੇ ਵੀ ਲੈ ਕੇ ਆਏ ਵੀਰ ਹੋਣੀ, ਬਸ ਤੂੰ ਲੇਟ ਹੋ ਗਿਆ। ਮੀਤੂ, ਉਹ ਪਿਆ ਨਾ ਚੰਪ ਚੁੰਪ ਪਈ ਦੀਆਂ।
ਨਹੀਂ, ਨਹੀਂ ਯਾਰ।
ਖਾ, ਖਾ।
ਬਰਗਰ ਖਾ ਗਿਆ।
ਫੇਰ ਤੂੰ ਮਾੜੀ ਕੀਤੀ ਆ। ਲਓ ਵੀ ਮਿੱਤਰੋ, ਬਾਬਾ ਤੂੰ ਅੱਗ ਲਾ ਤੀ ਮਾਮਾ। ਬਾਬੇ ਨੇ ਲਾ ਤੀ ਅੱਗ, ਅਜੇ ਤੱਕ ਪਾਣੀ ਚਲੋ ਹੋਇਆ ਆਇਆ ਨਹੀਂ। ਤੇ ਦੇਖੋ ਗੁਰਦੁਆਰਾ ਕਿੱਡਾ ਸੋਹਣਾ ਲੱਗਣ ਡਿਆ ਵਾ। ਹਲੋ। ਬਾਬਾ ਡਿਆ ਇੱਧਰ ਸੇਵਾ ਪੂਰੀ ਕਰਨ, ਕੂੜੇ ਨੂੰ ਡਿਆ ਅੱਗ ਲਾਉਣ ਕਿ ਪੋਲਿਊਸ਼ਨ ਨਹੀਂ ਫੈਲਾਣਾ। ਵੀਰ ਹੋਣੀ ਡਏ ਸੇਵਾ ਕਰਨ ਸਾਰੇ। ਗੁਰਦੁਆਰਾ ਸਾਡਾ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਬਾਬੇ ਦੀ ਕਿਰਪਾ ਨਾਲ।
ਸੇਵਾ ਚੱਲ ਰਹੀ ਹੈ ਜੀ। ਇਹਨੂੰ ਕੀ ਹੋਇਆ ਵਾ? ਕੀ ਹੋਇਆ ਈ? ਮਿਰਗੀ ਪੈ ਗਈ ਆ। ਚਲੋ ਜੀ, ਮੀਤੂ ਵੀਰ ਹੋਣੀ ਇੱਧਰ ਡਏ ਜਾਂਚ ਪੜਤਾਲ ਕਰਨ। ਕੀ ਹੋਇਆ ਇਹਨੂੰ?
ਇਹਨੂੰ ਰੰਗ ਹਰਾ ਹੋ ਗਿਆ ਕੁੜੀ ਦਾ। ਇਹਦਾ ਕਿੱਦਾਂ ਹੋਇਆ?
ਖਰਾਬ ਤੇ ਨਹੀਂ ਕਰ ਛੱਡਿਆ? ਆਹ ਸਾਰਾ ਗੰਦ ਵਿੱਚ ਆਉਂਦਾ ਇੱਧਰ ਜਿਹੜਾ ਫਿਲਟਰ ਹੋ ਕੇ ਆਉਂਦਾ ਨਾ, ਇਹ ਸਾਫ਼ ਕਿੱਦਾਂ ਹੁੰਦੀ ਐ? ਆਹਾ।
ਭਾਜੀ, ਇਹਨੇ ਕੋਈ ਖਰਾਬ ਕਰਾਣੀ ਜੇ?
ਖਰਾਬ ਹੀ ਤੇ ਨਿਗਾਹ ਹੀ ਬੜੀ ਪੱਥਰ ਪਾਰ ਆ। ਵੀਰ ਹੋਣੀ ਪਹੁੰਚ ਗਏ ਗਮਲਿਆਂ ਤੱਕ। ਵਧੀਆ ਵਧੀਆ, ਸਾਰਾ ਕੁਝ ਵਧੀਆ, ਸੇਵਾ ਚੱਲ ਰਹੀ ਹੈ ਜੀ। ਓਏ ਯਾਰ, ਆਓ ਸਾਰੇ ਇੱਧਰ। ਹੈਲੋ ਸਮੀਰ ਹੋਣੀ, ਓ ਸਾਨੂੰ ਰੈਂਬੋ ਫੜ ਉੱਧਰ ਹੋ ਗਏ। ਰੈਂਬੋ ਫੜਾ ਓਏ, ਚੱਲ। ਮਨ ਲਾ ਕੇ ਸੇਵਾ ਕਰਨੀ। ਬਹੁਤ ਸੇਵਾ ਚੱਲ ਰਹੀ ਹੈ ਜੋਰਾਂ ਸ਼ੋਰਾਂ ਨਾਲ। ਆਹ ਢਾਣੀ ਫੇਰ ਨਹੀਂ ਮੁੜਦੀ ਪਈ। ਜਰਾ ਇੱਕ ਦੋ ਰੈਂਬੋ ਫੇਰ ਕੇ ਫੇਰ ਖਲੋ ਜਾਂਦੇ ਗੱਲਾਂ ਕਰਨ। ਇਹਨੇ ਧੂਣੀ ਵੱਖਰੀ ਲਾਈ ਦੀ ਇੱਧਰ। ਤੂੰ ਕਰਨ ਡਿਆ ਮੈਂ। ਜ਼ਿਆਦਾ ਦੇਰ ਬਾਅਦ ਅੱਗ ਲੱਗ ਚੁੱਕੀ ਹੈ। ਛੇਤੀ ਛੇਤੀ ਇੱਧਰੋਂ ਮੁੱਕੇਗਾ ਤੇ ਤੱਕ ਪਹੁੰਚਾਂਗੇ। ਬੰਦੇ ਸੇਵਾ ਹੀ ਨਹੀਂ ਕਰਦੇ ਪਏ ਯਾਰ। ਬਹੁਤ ਢੀਠ ਨੇ ਜ਼ਿਆਦਾ। ਗੱਲਾਂ ਨੂੰ ਵੇਖੋ, ਗੱਲਾਂ ਤੇ ਬੰਦਾ ਪਸੰਦਰ ਵੀ ਹੋਇਆ ਨਹੀਂ ਆ। ਕਮ ਕਰ ਲਓ ਮੇਰਾ ਵੀ।
ਇੱਕ ਉਹ ਜਿਹੜਾ ਦੂਜਾ ਹੈਦਰ, ਹੈਦਰ ਵੀ ਬੜਾ ਸੋਹਣਾ ਬੜਾ ਈ।
ਬਾਬਿਆਂ ਨੇ ਇੱਧਰ ਕਰਤਾ ਘਾਲ। ਓ ਭਰਾਵਾ ਇੱਧਰ।
ਇਹਨੂੰ ਮੁੰਡੇ ਪਸੰਦ ਈ ਨਹੀਂ ਵਿਆਹ।
ਹਾਂਜੀ ਭਾਜੀ।
ਆ ਅੰਦਰ ਕਹਿਣ ਜਾਂਦੇ ਨੇ, ਇੱਧਰ ਥਾਂ ਇੱਕ ਨਾ ਰਹਿੰਦਾ ਵਾ। ਓ ਬਾਬਾ, ਇਹਨਾਂ ਨੂੰ ਯਾਰ ਇੱਕ ਡੰਡਾ ਫੇਰ ਮੈਂ ਆਨਾ। ਓਵੇ, ਓਵੇ, ਓਵੇ। ਵੇਖੀਂ ਬਹਿਣਗੇ ਸਾਰੇ ਵਾਰੀ ਵਾਰੀ ਓਏ। ਆ ਵੇਖੀਂ। ਇਹਨਾਂ ਦੀ ਗੱਲਾਂ ਕਿਉਂ ਨਹੀਂ ਮੁੱਕਦੀਆਂ, ਇਹਨਾਂ ਨੂੰ ਪੁੱਛ ਕੇ ਅੰਦਰ ਨਹੀਂ ਗੱਲਾਂ ਕਰਨੀਆਂ। ਹੈਂ ਬਾਬਾ?
ਬਾਹਰ ਆ, ਮੈਂ ਪੁੱਛ ਦੇ ਨੇ।
ਤੂੰ ਬਸ ਆ ਮਿੰਟੋ ਮਿੰਟਾਂ ਸੈੱਟ ਕਰ ਯਾਰ।
ਸੈੱਟ ਕਰ ਲਾਂ। ਆਉਣ ਨਹੀਂ ਦੀਆਂ ਸੈੱਟ ਇੱਥੇ ਜ਼ਿਆਦਾ।
ਵੇ, ਬਹਾਨਾ ਚਾਹੀਦਾ ਵਾ ਬਹਿਣ ਦਾ। ਕੰਮ ਚੋਰ ਏਡੇ ਨੇ ਨਾ ਬਾਬੇ, ਪਰ ਜਦੋਂ ਕੰਮ ਕਰਦੇ ਨੇ ਵਿਚਾਰੇ ਕਰਦੇ ਵੀ ਰੀਝ ਨਾਲ, ਤੇ ਹੁਣ ਤੇ ਪੂਰੇ ਢੀਠ ਹੋਏ ਪਏ ਨੇ, ਚਿੱਥੇ ਹੋਏ ਪਏ ਨੇ।
ਹੋ ਗਈ, ਹੋ ਗਈ ਸੈੱਟ।
ਹੋ ਗਈ ਸੈੱਟ ਹੁਣ। ਆ ਯਾਰ ਇਹਨਾਂ ਨਾਲ।
ਓਏ ਮੇਰੀ ਬੰਦ ਕਰ। ਸੋਨਾ, ਅੰਦਰ ਬੱਤੀ ਬੰਦ ਕਰੋ ਨਾ। ਜਾਓ ਫਿਰ ਜਿੰਦਰਾ ਜੁੰਦਰਾ ਲਾਓ ਅੰਦਰ ਬੱਤੀ ਬੰਦ ਕਰਕੇ।
ਤੁਹਾਨੂੰ ਸਾਰਿਆਂ ਨੂੰ ਕੰਮ ਲੱਗਿਆ।
ਗੱਲ ਸੁਣ।
ਉੱਠ।
ਤਸਵੀਰਾਂ ਮਾਰਾ, ਤਸਵੀਰਾਂ।
ਗੱਗੀ ਵੀ ਆਇਆ ਅੱਜ, ਕਿੱਥੇ ਗਿਆ ਗੱਗੀ? ਯਾਰ ਬਾਬਾ ਕਰਾ ਸੇਵਾ, ਛੇਤੀ ਅੰਦਰ ਚੱਲੀਏ।
ਰਾਤ ਨੂੰ ਮੇਰੇ ਨਾਲ ਪੈਣਾ ਤੇ ਰਾਤ ਨੂੰ ਫਿਰ ਇਹਨਾਂ ਨੂੰ ਸਤਾਣਾ, ਇਹਨਾਂ ਨੇ ਮੇਰੇ ਸਪਰੇਅ ਮਾਰਨੀ ਹੈ।
ਓਏ ਤੂੰ ਆ ਗਈ ਹੋਣੀ ਆ।
ਆ ਗਏ, ਆ ਗਏ।
ਮੁਰਗੀ ਦੇ ਡੈਡੀ ਆ ਗਈ ਹਨਾ।
ਉਹ ਇਹਨੇ ਕਰਤੀਆਂ ਬੱਤੀਆਂ ਬੰਦ। ਅੱਜ ਇਹਨਾਂ ਨਾਲ ਬਹੁਤ ਵੱਡੀ ਰਾਤ ਨੂੰ ਐਟਮ ਪੈਣੀ ਹੈ। ਵਲੋਗ ਦੇ ਨਾਲ ਜੁੜੇ ਰਹੋ, ਤੁਹਾਨੂੰ ਵਿਖਾਵਾਂਗੇ। ਤੁਸੀਂ ਵੀ ਆਸ ਆਸ ਦੋਹਰੇ ਹੋਵੋਗੇ। ਕਿਸੇ ਨੂੰ ਨਹੀਂ ਦੱਸਿਆ ਹੈ, ਗੱਲ ਸੀਕ੍ਰੇਟ ਬਹੁਤ ਜ਼ਿਆਦਾ, ਸਿਰਫ ਸਾਡੇ ਤਿੰਨਾਂ 'ਚ ਗੱਲ ਹੈ। ਸੋ ਤੁਹਾਨੂੰ ਵਿਖਾਉਂਦੇ ਆ ਜੀ।
ਮੈਨੂੰ ਇਹ ਪਤਾ ਮੈਂ ਕਿਹਾ ਉੱਥੇ ਮੈਂ ਉਹਨੂੰ ਮਾਮਾ, ਇਹ ਕਿੰਨਾ ਚਿਰ ਕੰਨ ਚ ਕੀੜਾ ਮਰ ਜਾਂਦਾ।
ਤੈਨੂੰ ਠੰਡ ਲੱਗਣ ਦੀ ਜਾਪਦਾ। ਤੈਨੂੰ ਕੀ ਹੋਇਆ ਵਾ? ਤੈਨੂੰ ਕੀ ਹੋਇਆ ਵਾ?
ਕੰਨ ਚ ਕੀੜਾ ਮਰ ਜਾਂਦਾ।
ਕੀੜੇ ਮਰਨ ਦੇ ਆ।
ਦਾੜ੍ਹੀ ਵੱਡੀ ਹੋਣ ਦੇ।
ਚਲੋ ਜੀ।
ਮੇਰੀ ਸੁਣੋ ਗੱਲ, ਤੈਨੂੰ ਕਹਿਣਾ ਬੰਦਿਆਂ ਵਾਂਗ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਇਹਨਾਂ ਦਾ ਕਰਾ ਹੱਲ।
ਤੂੰ ਹੀ ਆਖੇ ਕਿਉਂ ਨਹੀਂ ਲੱਗਦੇ ਕਿਸੇ ਦੇ ਕੰਜਰ ਦੇ?
ਓ ਹੈਲੋ, ਲਿੱਡੋ ਖੇਡਣ ਲੱਗ ਪਏ ਜੇ।
ਚਲੋ।
ਸਾਡੇ ਮੀਤੂ ਵੀਰ ਹੋਣੀ ਐਲਵੀ ਦੀ ਚਾਦਰ ਲੈ ਕੇ ਪਏ ਦੇ ਨੇ। ਤੈਨੂੰ ਆ ਕਿੱਥੇ ਲੱਭੀ ਏ?
ਇਹ ਲੱਭੀ ਬਾਹਰੋਂ।
ਠੰਡ ਲੱਗਦੀ ਆ? ਏਸੀ ਕਿੰਨੇ ਤੇ ਆ? ਏਸੀ ਕਿਸੇ ਤੇ ਵੀ ਨਹੀਂ ਹੈਗਾ, ਨੰਬਰ ਹੀ ਉੱਡ ਗਏ ਜੇ।
ਏਸੀ ਟਾਈਮਰ ਤੇ ਆ।
ਹੁਣ ਤੂੰ ਮੀਤੂ ਮੂੰਹ ਬੰਨ੍ਹ ਭਲੇ ਕਿੱਦਾਂ ਲੱਗਦਾ?
ਹਾਂ ਭਰਾ।
ਕਹਿੰਦਾ ਮੂੰਹ 'ਚ ਮੱਛਰ ਪੈ ਜਾਂਦਾ ਵਾ।
ਕੰਨ ਚ ਕੀੜੇ ਵੜ ਜਾਂਦੇ ਜੇ ਭਾਈ।
ਤੇ ਗਾਣਾ ਲਪੇਟ, ਮੂੰਹ ਲਪੇਟ ਲੈਂਦਾ ਮਾਮਾ। ਆ ਵੀਰ ਹੋਣੀ ਕੱਲੇ ਲੱਗੇ ਹੁੰਦੇ ਨੇ, ਰੱਬ ਦੇ ਬੰਦੇ।
ਨੂਰੀ।
ਖੇਡਣ ਦੇ ਲਿੱਡੋ।
ਓਏ ਨੂਰੀ, ਇੱਧਰ ਆ, ਲੱਤਾਂ ਘੁੱਟ, ਇੱਧਰ ਆ ਬਾਬੇ ਦੀਆਂ। ਇੱਧਰ ਆ ਓਏ ਜਲਦੀ।
ਉਹ ਕੀ ਕਹਿੰਦਾ ਏ?
ਓਏ ਗਾਲ ਕੱਢੇ।
ਬਾਬਾ ਜੀ, ਨਹੀਂ, ਨਹੀਂ, ਕਹਿੰਦਾ ਬਾਬਾ ਜੀ, ਆਓ, ਤੁਹਾਡੀ ਲੱਤਾਂ ਘੁੱਟਦਾ।
ਕੁਰਕੁਰੇ ਦਿੱਤੇ, ਵੰਡ ਵੰਡ ਵੀ ਕਰ ਰਹੇ ਤੇ ਖੋਹੇ ਹੀ ਇਹਨਾਂ ਨੇ, ਸੁੱਟ ਯਾਰ। ਆਓ ਹੀ ਜਾਂਦਾ ਜੀ। ਕੁਰਕੁਰਾ ਸਾਨੂੰ ਗਿਆ ਮਿਲ। ਵੇਖੋ ਜੀ।
ਆ ਭੁਜੀਏ ਵਾਲਾ ਟਾਈਮ।
ਕੁਰਕੁਰਾ ਪਾਰਟੀ।
ਓਏ, ਆਹ ਦੇਖੋ, ਆਪਣਾ ਪੈਕਟ ਤੋੜ ਕੇ ਉਹਨੂੰ ਕਹਿੰਦਾ ਚੈੱਕ ਕਰਾ।
ਇਹ ਕਿਹਾ ਸੀ ਬਣੀ ਹੈ। ਤੇਰਾ ਪਰਨਾ ਨਹੀਂ ਸੈੱਟ ਪੈਂਦਿਆ, 36 ਵਾਰੀ ਖੋਲ ਰਿਹਾ ਮਾਮਾ।
ਮੀਤੂ ਹੱਥ ਫੜ ਕੇ ਕਹਿੰਦਾ ਮੈਨੂੰ ਨਹੀਂ ਮਿਲਿਆ।
ਕੁਰਕੁਰਾ ਸਾਰਿਆਂ ਨੂੰ ਆ ਗਿਆ। ਉਹ ਨਹੀਂ ਖਾਂਦਾ। ਸੋ ਰਾਤ ਦੇ ਵੱਜ ਗਏ ਨੇ 3, ਮੇਰੇ ਹਿਸਾਬ ਨਾਲ 2:30, 3 ਵੱਜ ਗਏ ਨੇ ਤੇ ਸਾਰੇ ਸੁੱਤੇ ਪਏ ਨੇ ਤੇ ਆਪਾਂ ਦੋ ਤਿੰਨ ਜਣੇ ਪਲਾਨ ਬਣਾਇਆ ਕਿ ਸਾਰਿਆਂ ਨੂੰ ਸਤਾਉਣਾ ਵਾ। ਸੋ ਆਪਾਂ ਸਪਰੇਆਂ ਲੈ ਕੇ ਆਏ ਸੀਗੇ ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਸਪਰੇਆਂ ਨਾਲ ਕੀ ਮਾਹੌਲ ਬਣਦਾ ਆ।
ਉਹ ਨਾ ਨਾ, ਅਰਸ਼, ਅਰਸ਼।
ਸੁੱਤਾ ਹੀ ਹੈ ਨਹੀਂ। ਸੁੱਤਾ ਹੀ।
ਉਹ ਸੱਪ ਆ ਗਿਆ, ਸੱਪ।
ਬਚ ਗਿਆ ਜੇ।